ਹਾਏ, ਮੇਰੀ ਮਾਂ ਮਾਰਦੀ, ਮੈਨੂੰ ਇਨਸਾਫ ਚਾਹੀਦਾ। ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ। ਹਾਂ, ਮੇਰੀ ਮਾਂ ਖੋਈ ਭੈਣ ਤੇ ਯਾਰ ਦੇ ਕੁੱਤੇ ਨੇ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਾਂ, ਬਸ ਉਹਨੂੰ ਇਨਸਾਫ ਚਾਹੀਦਾ। ਮੇਰੀ ਮਾਂ ਮਾਰੀ, ਮੇਰਾ ਘਰ ਵੀ ਬਰਬਾਦ ਕਰਤਾ ਵੇ। ਆਏ ਓਏ, ਆ ਮੈਨੇ ਕੱਟ ਨਾ ਦਿੱਤੀ ਤੇ ਕਮਾ ਕੇ ਦਿੱਤੀ ਏ। ਆਏ ਓਏ, ਆਏ ਮਾਂ।
ਇਹ ਥੋੜੀ ਆ ਵੀ ਲੰਡੀ ਲੁੱਚੀ ਚੌਧਰੀ ਗੁੰਡੀ ਨਾਲ ਪ੍ਰਧਾਨ ਦੀ ਪ੍ਰਧਾਨਗੀ ਨਹੀਂ ਚੱਲਣ ਦੇਣੀ ਕਿਸੇ ਦੇ ਵੀ।
ਹਾਂ, ਬੌੜਾ ਗੇਟ ਧਰਨਾ ਲਾਓ, ਚਲੋ।
ਹਾਂ, ਚੱਲਦੇ ਆ ਬੇਟਾ, ਨਹੀਂ ਲਾਊਗਾ ਚੱਲਦੇ ਆ ਅਸੀਂ, ਲਾਉਂਦੇ ਸਾਰਾ ਪਾਸੇ ਨਾ ਯਾਰ।
ਇਹਨਾਂ ਨੇ ਮਜ਼ਾਕ ਸਮਝ ਰੱਖਿਆ ਨਾ ਪ੍ਰਸ਼ਾਸਨ।
ਅੱਜ ਮੰਡੀ ਦੇ ਵਿੱਚ ਜੋਗਿੰਦਰ ਕੌਰ ਨਾਂ ਦੀ ਲੇਡੀ ਸੀ ਸਾਡੇ ਵਾਰਡ ਨੰਬਰ 1 ਦੇ ਵਿੱਚ। ਉਹ ਕਿਸੇ ਦਾ ਟਰੱਕ ਸੀਗਾ, ਉਹਨੇ ਟਰੱਕ ਦੇ ਮੂਹਰਲੇ ਟਾਇਰ ਵਿੱਚ ਥੱਲੇ ਦੇ ਕੇ ਬੜੀ ਬੇਰਹਿਮੀ ਨਾਲ ਉਹਨੂੰ ਮਾਰ ਦਿੱਤਾ। ਉਸ ਸੰਬੰਧ ਚ ਅਸੀਂ ਅੱਜ ਆਏ ਆ ਇੱਥੇ। ਅਸੀਂ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਰਨ ਨੂੰ ਕਹਿੰਦੇ ਵੀ ਅਸੀਂ ਕਰ ਰਹੇ ਹਾਂ, ਪਰਚਾ ਦਰਜ ਹੋ ਰਿਹਾ ਜੀ ਇਹਦੇ 'ਚ। ਹਾਂ ਜੀ, ਉਹ ਨਾਲ ਦੀ ਨਾਲ ਇੱਥੋਂ ਭੱਜ ਗਿਆ। ਸਾਰੇ ਦੱਸ ਰਹੇ ਨੇ ਵੀ ਉਹਦਾ ਨਸ਼ਾ ਖਾਦਾ ਹੋਇਆ ਸੀ, ਦਾਰੂ ਪੀਤੀ ਹੋਈ ਸੀਗੀ। ਅਸੀਂ ਚਾਹੁੰਦੇ ਹਾਂ ਵੀ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ।
ਜੀ ਰਾਮ ਜੀ। ਮੈਂ ਜੀ ਇਹਨੂੰ ਨੂੰ ਰੋਟੀ ਦੇਣ ਨੂੰ ਆਏ ਆ, ਮੈਨੂੰ ਪਤਾ ਲੱਗਿਆ ਤੁਹਾਡੇ ਘਰ ਦੇ ਟਰੱਕ ਚੜਾ ਲਿਆ ਜੀ। ਗਰੀਬ ਬੰਦਾ, ਇਹਦੇ ਸਿਰ ਤੇ ਮੈਂ ਰੋਟੀ ਖਾਂਦਾ ਜੀ। ਠੀਕ ਆ, ਮੇਰੀ ਹੱਲ ਉਹ ਤੋਂ ਵੱਧ ਸੁਣਾਈ ਸੁਣੀ ਜਾਵੇ। ਠੀਕ ਆ, ਆਹ ਟਰੱਕ ਜਿਹੜਾ ਕਿ ਮੈਂ ਅੱਜ ਮੇਰੇ ਘਰ ਦੇ ਮਰ ਗਏ, ਐ ਮੈਂ ਆਪਣੀ ਘਰ ਵਾਲੀ ਨੂੰ ਲਿਆ ਕੇ ਗੱਡੀ ਚੜਾ ਕੇ ਤਾਂ ਮੈਂ ਫੈਸਲਾ ਕਰੂੰਗਾ। ਨਹੀਂ ਨਾ ਮੂਹਰੇ ਲਿਆ ਜੀ, ਗੱਡੀ ਬਹੁਤ ਤੇਜ਼ ਆਂਦੀ ਕਹਿੰਦੇ ਮਗਰ।
ਇਹ ਮੂਹਰਲੇ ਟਾਇਰ ਤੋਂ ਗੱਡੀ ਆਈ ਹੈ ਜੀ, ਮਤਲਬ ਇਹ ਗੱਡੀ ਆਈ ਹੈ ਮੂਹਰਲੇ ਟਾਇਰ ਤੋਂ, ਕਿ ਹੁਣ ਤਾਂ ਆਵਾਜ਼ ਨਹੀਂ ਨਿਕਲੀ ਹੈਗੀ। ਮੂਹਰਲੇ ਟਾਇਰ ਤੋਂ ਆ ਕੇ ਪਿੱਛੇ ਡੈਡੀ ਹੈ, ਪਿੱਛੋਂ ਕਹਿੰਦੇ ਡਰਾਈਵਰ ਨੇ ਮਤਲਬ ਬੋਰੀਆਂ ਬਾਰੀਆਂ ਪਾੜ ਕੇ ਆ ਰਿਹਾ। ਇਹ ਲਾਹੌਰਾਂ ਗੇਟ ਬਾਜੀਗਰ ਬਸਤੀ ਮੱਲਾ ਦਿਆਲ ਨਗਰ। ਹਾਂ, ਕਿਲੋ।
ਜੋਗਿੰਦਰ ਜੀ, ਜੋਗਿੰਦਰ।
ਤਾਂ ਇਨਸਾਫ ਲੈਣਾ ਜੀ ਬਸ।
ਬਸ ਖੂਨਾ ਖੂਨਾ।
ਇਨਸਾਫ ਲੈਣਾ।
ਆਪਣਾ ਸਾਡਾ ਹੱਕ ਮਿਲਣਾ ਚਾਹੀਦਾ ਗਰੀਬਾਂ ਬੰਦੇ ਦਾ। ਅੱਜ ਦੀ ਨਹੀਂ ਆਂਦੀ, ਖਾਈਚਰ ਦੀ ਆਂਦੀ ਨਹੀਂ, ਭੱਜ ਕੇ ਕਹਿੰਦੇ ਜੀ।
ਯੂਨੀਅਨ ਦੇ ਵਿੱਚ ਇੱਕ ਟਰੱਕ ਨੇ ਔਰਤ ਨੂੰ ਥੱਲੇ ਦੇ ਕੇ ਮੰਡੀ ਦੇ ਵਿੱਚ, ਅਨਾਜ ਮੰਡੀ 'ਚ, ਹਾਂਜੀ, ਮਾਰ ਦਿੱਤਾ ਹੈਗਾ।
ਮੰਡੀ 'ਚ?
ਵੀ ਅਸੀਂ ਮੌਕੇ ਤੇ ਪਹੁੰਚੇ ਹਾਂ ਜੀ। ਟਰੱਕ ਖੜਾ ਹੈ ਤੇ ਟਰੱਕ ਚਾਲਕ ਜਿਹੜਾ ਇੱਥੋਂ ਫਰਾਰ ਹੋ ਗਿਆ ਜੀ ਮੌਕੇ ਤੋਂ।
ਲੇਡੀ ਕੀ ਕੰਮ ਕਰਦੀ ਸੀ?
ਲੇਡੀ ਲੇਬਰ ਹੀ ਕਰਦੀ ਸੀ ਇੱਥੇ ਮੰਡੀ ਦੇ ਵਿੱਚ।
ਗਲਤੀ ਕਿਸ ਦੀ ਬਣੀ? ਤੁਸੀਂ ਆ ਕੇ ਦੇਖਿਆ ਵੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ?
ਅਜੇ ਤੱਕ ਤਾਂ ਜਿਹੜਾ ਦੇਖਣ ਨੂੰ ਤਾਂ ਲੱਗ ਰਿਹਾ ਸੀ ਵੀ ਟਰੱਕ ਚਾਲਕ ਦੀ ਗਲਤੀ ਹੈਗੀ ਆ, ਵੀ ਟਾਇਰ ਦੇ ਥੱਲੇ ਆਈ ਆ ਔਰਤ।
ਬਾਕੀ ਦੀ ਤਫਤੀਸ਼ ਕਰਾਂਗੇ ਜੀ, ਜੋ ਤਫਤੀਸ਼ ਹੋਏਗੀ ਪਰਿਵਾਰ ਵਾਲਿਆਂ ਦੇ ਬਿਆਨ ਲੈ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਡੈੱਡ ਬੋਡੀ ਚੱਕਣ ਲਈ ਪਰਿਵਾਰ ਵਾਲੇ ਉਹਨਾਂ ਦੀ?
ਹਾਂ ਜੀ, ਪਰਿਵਾਰ ਵਾਲੇ ਸਾਡੇ ਅਫਸਰ ਸਾਹਿਬਾਨ ਵੀ ਆ ਰਹੇ ਨੇ ਮੌਕੇ ਤੇ, ਥਾਣਾ ਐਸਐਚ ਸਾਹਿਬ, ਤੇ ਬਾਕੀ ਜੋ ਪਰਿਵਾਰ ਵਾਲੇ ਕਹਿਣਗੇ ਜੀ ਉਹਨਾਂ ਮੁਤਾਬਕ ਕਾਰਵਾਈ ਕਰਾਂਗੇ। Thank you.
ਪਹਿਲਾਂ ਬੜੇ ਅਫਸੋਸ ਦੀ ਗੱਲ ਹੈ, ਬੜਾ ਦੁਖਦਾਈ ਘਟਨਾ ਵਾਪਰੀ ਅੱਜ। ਇੱਕ ਗਰੀਬ ਪਰਿਵਾਰ ਸੀ, ਲਾਹੌਰਾਂ ਗੇਟ ਤੋਂ, ਮੇਰੇ ਵਾਰਡ ਤੋਂ ਹੀ ਨੇ। ਆਪਣਾ ਗਰੀਬੀ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਪਾਲਣ ਪੋਸ਼ਣ ਇਹੀ ਮਾਤਾ ਕਰਦੀ ਸੀ। ਇਹ ਜੋਗਿੰਦਰ ਊਧਮ ਵੀ ਹਮੇਸ਼ਾ ਹੀ ਹਰ ਸਾਲ ਆਪਣਾ ਦਾਣੇ ਵਪਾਰ, ਇਹ ਛੋਟਾ ਛੋਟਾ ਕੰਮ ਕਰਕੇ ਆਪਣੇ ਪਾਲਣ ਪੋਸ਼ਣ ਕਰਨ ਦੇ ਵਿੱਚ ਅੱਜ ਵੀ ਮੰਡੀ ਸਵੇਰੇ 7:30 ਵਜੇ ਉੱਥੋਂ ਘਰੋਂ ਆਏ ਨੇ, ਆਪਣੇ ਸਾਈਡ ਤੇ ਹੋ ਕੇ ਆਪਣਾ ਜਿਵੇਂ ਮੰਡੀ ਦਾ ਕੰਮ ਹੈ ਉਹਦਾ ਕਰ ਰਹੇ ਸੀ। ਟਰੱਕ ਵਾਲੇ ਦੀ ਮੈਨੂੰ ਪਤਾ ਲੱਗਿਆ ਪਿੱਛੋਂ ਵੀ ਬੜੀ ਇਹਦੀ ਨਲਾਇਕੀ ਨਿਕਲੀ ਹੈ ਟਰੱਕ ਵਾਲੇ ਦੀ, ਜਿਵੇਂ ਨਸ਼ੇ ਦਾ ਧੁੰਦ ਹੋਵੇ, ਨਸ਼ੇ ਦਾ ਖਾਧਾ ਹੋਣਾ ਇਹਦਾ। ਆਮ ਬੰਦਾ ਤਾਂ ਇਸ ਤਰੀਕੇ ਨਾਲ ਗੱਡੀ ਵੀ ਨਹੀਂ ਚਲਾਉਂਦਾ, ਜਿਹੜਾ ਕਿ ਪਿੱਛੋਂ ਵੀ ਨੁਕਸਾਨ ਕਰਦਾ ਆਇਆ। ਮੈਨੂੰ ਪਿੱਛੋਂ ਪਤਾ ਲੱਗਿਆ ਲੋਕਾਂ ਤੋਂ ਵੀ ਪਿੱਛੇ ਵੀ ਕਈਆਂ ਦਾ ਨੁਕਸਾਨ ਕਰਕੇ ਆਇਆ। ਇਹਨੇ ਦੇਖੇ ਅਣਦੇਖੀ ਕਰਦੇ, ਇਹਦੀ ਨਲਾਇਕੀਆਂ ਕਰਕੇ, ਇਹਦੀ ਅਣਗਹਿਲੀਆਂ ਦੇ ਕਾਰਨ ਨਸ਼ੇ ਦੇ ਧੁੰਦ ਸੀ ਪੂਰਾ ਤੇ ਇਹਨੇ ਮਾਤਾ ਦੇ ਉੱਪਰ ਟਰੱਕ ਚੜ੍ਹਾ ਦਿੱਤਾ। ਟਰੱਕ ਚੜ੍ਹਾਉਣ ਦੇ ਤੋਂ ਵਿਚਾਰੀ ਦਾ ਸਾਰਾ ਕੁਛ ਉਹਦਾ ਜਿਹੜਾ ਨੁਕਸਾਨ ਸੀ ਉਹਦਾ ਦੋ ਟੋਟੇ ਹੋ ਗਏ। ਤੇ ਅਸੀਂ ਮੰਗ ਕਰਦੇ ਹਾਂ, ਇਸ ਗਰੀਬ ਪਰਿਵਾਰ ਹੈ, ਅੰਗਹੀਨ ਵੀ ਹੈ ਤੇ ਇਹਨਾਂ ਦੇ ਜਿਹੜੇ ਪਤੀ ਨੇ ਉਹ ਬੜੇ ਰਿਕਸ਼ਾ ਚਲਾ ਕੇ ਉਹ ਵੀ ਆਪਣਾ ਸਮਾਂ ਆਪਣਾ ਪਾਲਣ ਪੋਸ਼ਣ ਕਰਦੇ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਜਿਹੜੇ ਟਰੱਕ ਵਾਲੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਕਾਰਵਾਈ ਹੋਣੀ ਚਾਹੀਦੀ ਹੈ ਉੱਥੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਇਹੀ ਮੰਗ ਹੈ।
ਡਰਾਈਵਰ ਮੌਕੇ ਤੋਂ ਫਰਾਰ ਹੈ ਜੀ?
ਡਰਾਈਵਰ ਮੌਕੇ ਤੇ ਫਰਾਰ ਹੈ, ਉਹਦੀ ਵੀ ਨਲਾਇਕੀ ਹੈ। ਜੇ ਉਹਨੇ ਗਲਤੀ ਕੀਤੀ ਹੈ ਤਾਂ ਉਹ ਇਸ ਕਰਕੇ ਫਰਾਰ ਹੋਇਆ ਹੈ। ਜੇ ਕੁਦਰਤੀ ਘਟਨਾ ਹੁੰਦੀ ਅਸੀਂ ਉਹਨੂੰ ਗੱਲ ਕਹਿ ਸਕਦੇ, ਲੇਕਿਨ ਕੁਦਰਤੀ ਘਟਨਾ ਨਹੀਂ, ਉਹਦੇ ਨਸ਼ੇ ਦਾ ਆਦੀ ਹੋਣ ਕਰਕੇ ਨਲਾਇਕੀ ਸੀ ਉਹਦੀ, ਜਿਹੜਾ ਉਹ ਧੁੰਦ ਸੀ ਨਸ਼ੇ ਦੇ ਵਿੱਚ ਡਰਾਈਵਰ, ਤੇ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ।
ਮੂਹਰਲਾ ਟਾਇਰ ਚੜਿਆ ਸਰ ਉਹਦੇ ਤੇ।
ਜਿਹੜੀ ਇੱਥੇ ਇੱਕ ਮੌਤ ਹੋਈ ਹੈ ਗੱਡੀ ਥੱਲੇ ਆ ਕੇ, ਇਹਦੇ ਬਾਰੇ ਕੀ ਕਹੋਗੇ?
ਸਾਨੂੰ ਮੰਡੀ 'ਚੋਂ ਇਨਫੋਰਮੇਸ਼ਨ ਆਈ ਸੀ ਜੀ ਵੀ ਇੱਥੇ ਇੱਕ ਟਰੱਕ ਨਾਲ ਇੱਕ ਹਾਦਸਾ ਵਾਪਰ ਗਿਆ ਤੇ ਲੇਡੀ ਦੀ ਡੈਥ ਹੋ ਗਈ ਹੈ। ਮੌਕੇ 'ਤੇ ਪਹੁੰਚੇ ਹਾਂ, ਬੋਡੀ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜੀ ਮ੍ਰਿਤਕ ਹੈ ਉਹਦੇ ਵਾਰਸਾਂ ਨੂੰ ਅਸੀਂ ਕਿਹਾ ਕਿ ਆ ਕੇ ਬਿਆਨ ਲਿਖਾਓ। ਉਹਨਾਂ ਦੇ ਬਿਆਨ ਲਿਖ ਕੇ ਅਸੀਂ ਜਿਹੜੀ ਹੈਗੀ ਆ ਅੱਗੇ ਕਾਰਵਾਈ ਅਮਲ 'ਚ ਲਿਆਈ ਹੈ।
ਇਹ ਗੱਡੀ ਕਿੱਥੋਂ ਦੀ ਹੈ ਸਰ?
ਗੱਡੀ ਪਟਿਆਲਾ ਨੰਬਰ ਹੈ, ਬਾਕੀ ਉਹਦੇ ਡਾਕੂਮੈਂਟ ਵਗੈਰਾ ਚੈੱਕ ਕਰਦੇ ਹਾਂ, ਕੌਣ ਹੈ, ਕਿੱਥੋਂ ਦਾ ਮਾਲਕ ਹੈ, ਡਰਾਈਵਰ ਕਿੱਥੋਂ ਦਾ ਹੈ, ਉਹ 'ਤੇ ਪਰਚਾ ਦਰਜ ਕਰਦੇ ਹਾਂ।
ਡਰਾਈਵਰ ਮੌਕੇ ਤੋਂ ਫਰਾਰ ਹੈ?
ਹਾਂਜੀ, ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਔਰ ਅਸੀਂ ਪਰਚਾ ਦਰਜ ਕਰਕੇ ਅੱਗੇ ਉਹਨੂੰ ਗ੍ਰਿਫਤਾਰ ਕਰਾਂਗੇ, ਤਫਤੀਸ਼ ਅਮਲ 'ਚ ਲਿਆਵਾਂਗੇ।